ਨਸ਼ੇ ਦੇ ਸੌਦਾਗਰਾਂ ਦੀ ਕਮਰ ਤੋੜਨ ਦੇ ਲਈ ਸਰਕਾਰ ਵੱਲੋਂ ਵੱਖ-ਵੱਖ ਮੁਹਿੰਮਾਂ ਚਲਾਈਆਂ ਗਈਆਂ ਹਨ, ਜਿਸ ਦੌਰਾਨ ਪਹਿਲੀ ਵਾਰ mohali ਪੁਲਿਸ ਵੱਲੋਂ ਵੀ ਇੱਕ ਨਸ਼ੇ ਦੇ ਸੌਦਾਗਰ ਦੀ property ਸੀਜ਼ ਕੀਤੀ ਗਈ ਹੈ। ਮਿਲੀ ਜਾਣਕਾਰੀ ਅਨੁਸਾਰ ਐਸਐਸਪੀ ਦੀਪਕ ਪਾਰਕਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ dsp harsimransinghbal, SHO Gagandeep Singh ਦੀ ਅਗਵਾਈ ਹੇਠ ਪੁਲਿਸ ਵੱਲੋਂ mohali ਦੇ ਇੱਕ ਬਿਲਡਿੰਗ 'ਚ ਦੂਜੀ ਮੰਜ਼ਲ ਤੇ ਰਹਿ ਰਹੇ ਇੱਕ ਨਸ਼ਾ ਸੌਦਾਗਰ ਦੀ property ਸੀਜ਼ ਕੀਤੀ ਗਈ ਹੈ, ਜੋ ਕਿ ਨਸ਼ੇ ਦਾ ਕਾਰੋਬਾਰ ਕਰਕੇ ਉਸ ਵੱਲੋਂ ਰਕਮ ਇਕੱਠੀ ਕਰਕੇ ਬਣਾਈ ਗਈ ਸੀ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ dsp harsimransinghbal ਕੀ ਐਲਾਨ ਕਰ ਰਹੇ ਨੇ।
ਹਰਸਿਮਰਨ ਸਿੰਘ ਬੱਲ, dsp mohali, ਤੁਹਾਨੂੰ ਸਾਰਿਆਂ ਨੂੰ ਇਸ ਗੱਲ ਨੂੰ ਅਗਾਹ ਕਰਦਾ ਹੈ ਕਿ 2800 ਨੰਬਰ ਮਕਾਨ, ਜੋ ਕਿ ਹਰਦੀਪ ਧੀਮਾਨ ਪੁੱਤਰ ਦਵਿੰਦਰ ਧੀਮਾਨ, ਪਹਿਲੀ ਮੰਜ਼ਿਲ, ਜੋ ਕਿ ਅਸੀਂ ਇੱਕ ਮੁਕੱਦਮੇ ਦੇ ਵਿੱਚ ਕੰਪੀਟੈਂਟ ਅਥਾਰਟੀ ਨੇ ਦਿੱਲੀ ਤੋਂ ਇਹਨੂੰ ਫਰੀਜ਼ ਕੀਤਾ ਹੈ। ਜੇਕਰ ਕੋਈ ਵੀ ਬੰਦਾ ਇਹਦੀ ਖਰੀਦੋ ਫਰੋਖਤ ਕਰਦਾ, ਉਹਦੀ ਜ਼ਿੰਮੇਵਾਰੀ ਆਪਣੀ ਹੋਵੇਗੀ।